ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਅੱਜ ਤੁਹਾਨੂੰ ਅੱਜ ਇੰਡੀਅਨ ਰੇਲਵੇ ਦਾ ਇੱਕ ਛੋਟਾ ਜਿਹਾ ਰਿਪੇਅਰ ਦਾ ਪਾਰਟ ਵਿਖਾਉਣੇ ਆ ਵੀ ਕਿਵੇਂ ਉਹ ਜਾ ਕੇ ਆਪਦੀਆਂ ਲਾਈਨਾਂ ਨੂੰ ਰਿਪੇਅਰ ਕਰਦੇ ਆ। ਜੇ ਕਿਤੇ ਰਸਤੇ 'ਚ ਦਿੱਕਤ ਆ ਜਾਂਦੇ ਆ, ਉਹਦੇ ਵਾਸਤੇ ਕੀ ਵਹੀਕਲ ਯੂਜ਼ ਕਰਦੇ ਆ। ਉਹਦੇ ਵਾਸਤੇ ਯੂਜ਼ ਕਰਦੇ ਆ ਇਹ ਪਲੈਸਰ ਇੰਡੀਆ। ਕੈਮਰਾਮੈਨ ਜਿਹੜਾ ਅੱਗੋਂ ਵੀ ਦਿਖਾ ਦੀ। ਦੇਖੋ, ਇਹ ਧੱਕਾ ਹੈ, ਇਹ ਅੱਗੇ ਇੱਕ ਦੂਜੇ ਦੇ ਟਕਰਾਉਣ ਤੋਂ ਰੋਕਦੀ ਹੈ ਤੇ ਉਹ ਕੁੰਡਾ ਹੁੰਦਾ ਤੇ ਨਾਲ ਵਾਲੇ ਉਹ ਪ੍ਰੈਸ਼ਰ ਹੁੰਦੇ ਆ, ਪ੍ਰੈਸ਼ਰ ਇੱਕ ਦੂਜੇ ਨਾਲ ਜੁਆਇੰਟ ਕਰ ਦਿੰਦੇ ਆ ਤੇ ਜਿਹੜਾ ਇਹਦੇ ਨਾਲ ਚੀਜ਼ ਹੁੰਦੀ ਆ, ਉਹ ਵੀ ਚੀਜ਼ ਪ੍ਰੈਸ਼ਰ ਤੇ ਬਣ ਜਾਂਦੀ ਆ। ਆਜੋ ਥੋੜੀ ਜਿਹੀ ਅੰਦਰੋਂ ਵੀ ਝਾਤ ਮਰਵਾ ਦਿੰਦੇ ਆ ਤੁਹਾਨੂੰ। ਜਨਰੇਟਰ ਵੀ ਨਾਲ ਹੀ ਰੱਖਦੇ ਆ। ਡੀਜ਼ਲ ਟੈਂਕ ਕਪੈਸਿਟੀ ਹੈ ਇਹਦੀ ਸਾਢੇ ਨੌ ਸੌ ਲੀਟਰ ਦੀ ਹੈ। ਬਾਕੀ ਇਹ ਇਹਦਾ ਇੰਜਣ ਹੈ, ਉਹ ਫਿਲਟਰ ਵਗੈਰਾ ਹੈਗੇ ਆ। ਇਹਦਾ ਸਾਰਾ ਜਿਹੜਾ ਪ੍ਰੈਸ਼ਰ ਵਾਲਾ ਸਿਸਟਮ ਹੈ, ਜਿਹਦੇ ਨਾਲ ਉਹ ਰਿਪੇਅਰ ਕਰਦੇ ਆ, ਕੋਡਿੰਗ, ਕਮਾਂਡਿੰਗ ਸਾਰਾ ਕੁਝ ਉੱਥੇ ਦਿੱਤਾ ਗਿਆ। ਦੂਜੀ ਸਾਈਡ ਤੇ ਦੇਖਦੇ ਆ ਆਪਾਂ ਹਾਈਡਰਾ ਟੈਂਕ ਹੈ। ਹਾਈਡਰਾ ਟੈਂਕ ਤੁਸੀਂ ਦੇਖ ਸਕਦੇ ਹੋ, ਵਿੱਚੋਂ ਕੁਝ ਐਵੇਂ ਦਾ ਦਿਖਦਾ ਇਹ। ਨਾਲ ਨੋਬ ਲੱਗੀ ਆ, ਇਹਦੇ ਤੋਂ ਡੀਜ਼ਲ ਦਾ ਕਈ ਵਾਰੀ ਸੈਂਸਰ ਕੰਮ ਨਹੀਂ ਕਰਦੇ ਤੇ ਇਹਨਾਂ ਨੇ ਇੱਕ ਪਾਈਪ ਲਾਈ ਹੋਈ ਆ, ਜਿਹਦੇ ਨਾਲ ਦੇਖ ਸਕਦੇ ਆ ਵੀ ਕਿੰਨੀ ਕੁ ਹੈਗੀ ਆ। ਬਾਹਰਲੀ ਸਾਈਡ ਤੋਂ ਕੁਝ ਐਵੇਂ ਦੀ ਦਿਖਦੀ ਆ ਇਹ। ਬਾਕੀ ਤੁਹਾਡੀ ਜਾਣਕਾਰੀ ਵਾਸਤੇ ਦੱਸਦਾ ਵੀ ਰੇਲਵੇ ਦੇ ਵਿੱਚ ਬਹੁਤੇ ਪਾਰਟਸ ਆ ਜਿਹੜੇ ਸਕਾਟ ਕੰਪਨੀ ਦੇ ਵਰਤੇ ਜਾਂਦੇ ਆ। ਜੇਕਰ ਤੁਸੀਂ ਥੋੜਾ ਜਿਹਾ ਸਰਚ ਕਰੋਗੇ ਤੇ ਵਿੱਚੋਂ ਇਹ ਜਿਹੜੀ ਕੋਡਿੰਗ, ਜਿਹੜੀ ਕਮਾਂਡ, ਜਿਹੜਾ ਸੰਚਾਲਨ ਕਰਦੇ ਆ, ਉਹ ਕੁਝ ਐਵੇਂ ਦਾ। ਦੇਖੋ, ਇੱਧਰਲੇ ਪਾਸੇ ਮੋਨੀਟਰ ਲੱਗਿਆ, ਉੱਤੇ ਇਹਨਾਂ ਨੂੰ ਪ੍ਰੈਸ਼ਰ ਵਗੈਰਾ, ਏਸੀ, ਪੱਖੇ, ਸਾਰਾ ਕੁਝ। ਤੇ ਦੋ ਪਾਇਲਟ ਹੁੰਦੇ ਆ ਵੀ ਇਹਦੇ, ਦੋ ਪਾਇਲਟਾਂ ਨਾਲ ਚੱਲਦੀ ਆ। ਦੇਖੋ ਕੀ ਸਿਸਟਮ ਬਣਾਇਆ ਯਾਰ। ਇਹ ਖੜੀ ਸਾਨੂੰ ਮਿਲੀ ਸੀ ਜੀ Delhi Delhi New Delhi railway station platform number ਪੰਜ ਤੇ। ਦੇਖੋ, ਇਹ ਅੱਗੇ ਲਾਈਟਸ ਨੇ, ਸ਼ਾਇਦ ਹਨੇਰੇ 'ਚ ਕੰਮ ਵਗੈਰਾ ਕਰਨ ਵਾਸਤੇ ਉਹਨਾਂ ਨੂੰ ਚਾਹੀਦੀ ਹੋਊਗੀ। ਦੇਖੋ ਬਈ ਕੀ ਸਿਸਟਮ ਹੋਣਾ ਇਹ ਹਾਈਡ੍ਰੋਲਿਕ। ਦੇਖੋ ਇਹ ਇਹਦੇ ਨਾਲ ਇਹ ਜਿਹੜਾ ਹੈਗਾ ਗਾਡਰ ਨੂੰ ਉੱਪਰ ਚੱਕਣਾ, ਨੀਚੇ ਕਰਨਾ, ਉਹਦੇ ਉੱਤੇ ਜਿਹੜੇ ਰਿਵਟ ਲੱਗੇ ਹੁੰਦੇ ਆ, ਉਹਨਾਂ ਦੀ ਸਾਰਿਆਂ ਦੀ ਰਿਪੇਅਰ ਕਰਨ ਵਾਸਤੇ ਇਹ ਚੀਜ਼ਾਂ ਵਰਤੀਆਂ ਜਾਂਦੀਆਂ। ਦੇਖਣ ਨੂੰ ਕੁਝ ਐਵੇਂ ਦੀਆਂ ਲੱਗਦੀਆਂ ਇਹ। ਤੁਸੀਂ ਗੱਡੀ ਦੀ ਲਾਈਨ ਤੇ ਆਮ ਵਰਕ ਕਰਦੇ ਇਹ ਦੇਖੇ ਹੀ ਹੋਣਗੇ।
ਦੇਖੋ ਵੀ ਕੁਝ ਐਵੇਂ ਦਾ ਲੱਗਦਾ ਹੈ। ਇੰਡੀਅਨ ਰੇਲਵੇ, ਭਾਰਤੀ ਰੇਲ। ਇੱਕ ਸਿਸਟਮ ਇੱਧਰਲੇ ਪਾਸੇ ਹੈ। ਇਹ ਮੇਰਾ ਖਿਆਲ ਹੈ ਵੀ ਇਹਨੂੰ ਸੰਚਾਲਨ ਕਰਨ ਵਾਲਾ, ਜਿਹੜਾ ਇਹਨੂੰ ਤੋਰਨ ਵਾਲਾ, ਵੀ ਜਿਵੇਂ ਇੱਕ ਤੋਂ ਦੂਜੀ ਥਾਂ ਤੇ ਤੋਰ ਕੇ ਲੈ ਕੇ ਜਾਣਾ, ਉਹ ਪਾਇਲਟ ਇੱਥੇ ਬੈਠਦਾ। ਜੇ ਰਿਪੇਅਰ ਕਰਨੀ ਆ ਤਾਂ ਉਹ ਦੂਜੀ ਸਾਈਡ ਹੈਗਾ। ਉੱਪਰੋਂ ਰੂਫ ਕੁਝ ਐਵੇਂ ਦੀ ਆ, ਦੇਖ ਲਿਓ। ਸੋ ਡਿਓਮੈਟਿਕ ਜ਼ੀਰੋ ਅੱਠ ਬੱਤੀ ਸੀ ਅੱਠ ਇੱਕ ਚਾਰ ਛੇ। ਬਾਕੀ ਇਹਦੇ ਨਾਲ ਥੋੜੇ ਇੱਕ ਹੋਰ ਮਸ਼ੀਨਾਂ ਖੜੀਆਂ ਜਿਹੜੀਆਂ ਕਿ ਰੋੜੀ ਪਾਉਣ ਵਾਲੀਆਂ। ਦੇਖੋ ਕਿਵੇਂ ਇੱਕ ਵੱਟਾ ਡੀਲੋਡ ਆਪੇ ਹੀ ਡੀਲੋਡ ਕਰ ਲੈਂਦਾ ਤੇ ਆਪੇ ਹੀ ਇਹਨੂੰ ਜਿਹੜਾ ਲਾਈਨ ਦੇ ਉੱਤੇ ਵਿਛਾ ਦਿੰਦਾ ਜਿੱਥੇ ਕਿਤੇ ਘਟ ਜਾਂਦਾ ਹੈ। ਜਿਵੇਂ ਟਾਈਮ ਟੂ ਟਾਈਮ ਇਹਨਾਂ ਨੂੰ ਮੇਨਟੇਨੈਂਸ ਕਰਨੀ ਪੈਂਦੀ ਹੈ ਲਾਈਨ ਦੀ, ਕਿਉਂਕਿ ਜਿਹੜੀ ਇਦੋਂ ਪਹਿਲਾਂ ਤੁਹਾਨੂੰ ਮਸ਼ੀਨ ਦਿਖਾ ਕੇ ਹਟੇ ਆ, ਉਹ ਜਿਹੜੇ ਵਿੱਚ ਲੌਕ ਹੁੰਦੇ ਆ, ਲੌਕ ਜ਼ਿਆਦਾ ਗੱਡੀਆਂ ਚੱਲਣ ਨਾਲ ਢਿੱਲੇ ਹੋ ਜਾਂਦੇ ਆ, ਉਹਨਾਂ ਨੂੰ ਟਾਈਮ ਟੂ ਟਾਈਮ ਮੇਨਟੇਨੈਂਸ ਕੱਸਣਾ ਜ਼ਰੂਰੀ ਹੁੰਦਾ। ਉਵੇਂ ਜਿਹੜਾ ਪੱਥਰ ਹੈ, ਪੱਥਰ ਵੀ ਘਟਦਾ ਰਹਿੰਦਾ, ਇੱਧਰ ਉੱਧਰ ਜਾਂਦਾ ਰਹਿੰਦਾ, ਬੁੜਕ ਕੇ ਕਿੱਧਰ ਚਲਿਆ ਗਿਆ ਜਾਂ ਆਸੇ-ਪਾਸੇ ਖਿੱਲਰ ਜਾਂਦਾ। ਫਿਰ ਉਨੀ ਜਿਹੜੀ ਉਹਦੀ ਮਾਤਰਾ ਹੁੰਦੀ ਆ, ਉਹ ਉਹਨੂੰ ਪੂਰੀ ਕਰਕੇ ਰੱਖਣੀ ਪੈਂਦੀ ਹੈ। ਸੋ ਇਹ ਸਾਰਾ ਮਸ਼ੀਨਰੀ ਹੈ, ਤੁਸੀਂ ਦੇਖਿਆ ਹੋਊਗਾ, ਇਹ ਸਾਰੀ ਯੂਜ਼ ਕੀਤੀ ਜਾਂਦੀ ਹੈ। ਦੇਖੋ ਆਪੇ ਹੀ ਇਹ ਡੀਲੋਡ ਕਰ ਲੈਂਦਾ ਡੱਬੇ ਦੇ ਵਿੱਚੋਂ, ਆਪਦੇ ਆਪ ਨੂੰ ਫਿਲ ਕਰਕੇ। ਦੇਖੋ ਇਹ ਵੀ ਇਸੇ ਮਸ਼ੀਨ ਦਾ ਹੀ ਇੱਕ ਪਾਰਟ ਹੈ। ਬਹੁਤ ਤਕੜਾ ਪ੍ਰੋਜੈਕਟ ਹੈ ਜੀ ਵੀ ਇੰਡੀਅਨ ਰੇਲਵੇ ਦਾ। ਬਾਕੀ ਤੁਸੀਂ ਬਜਟ ਵਗੈਰਾ ਇੰਡੀਆ ਦਾ ਜਿਹੜਾ ਹੈਗਾ ਰੇਲਵੇ ਦਾ ਤੁਸੀਂ ਦੇਖਦੇ ਹੀ ਹੋਵੋਗੇ ਵੀ ਬਹੁਤ ਵਧੀਆ ਹੈ। ਇੱਕ ਸਸਤੇ ਸਾਧਨਾਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ ਰੇਲਵੇ, ਜਿਹੜਾ ਕਿ ਬੜੇ ਘੱਟ ਪੈਸਿਆਂ 'ਚ ਆਪਾਂ ਨੂੰ ਜੇ ਕੋਈ ਹੋਰ ਕੈਬ ਵਗੈਰਾ ਕਰਦੇ ਹਾਂ ਜਾਂ ਕਿਤੇ ਜਾਂਦੇ ਹਾਂ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਮਹਿੰਗਾ ਪੈਂਦਾ। ਜਿਵੇਂ ਏਅਰ ਦਾ ਸਫ਼ਰ ਹੈ ਉਵੇਂ ਕਾਫੀ ਮਹਿੰਗਾ, ਹਰ ਕੋਈ ਅਫੋਰਡ ਨਹੀਂ ਕਰ ਸਕਦਾ। ਪਰ ਜੇ ਆਪਾਂ ਗੱਲ ਕਰੀਏ ਇੰਡੀਅਨ ਰੇਲਵੇ ਦੀ ਤਾਂ ਇਹ ਆਪਣਾ ਅਫੋਰਡ ਕਰ ਸਕਦੇ ਹਾਂ। ਤੁਸੀਂ ਦੇਖੋ ਦਿੱਲੀ ਤੋਂ ਬਠਿੰਡਾ ਕਿੰਨਾ ਡਿਸਟੈਂਸ ਹੈ, ਤਿੰਨ ਸੌ ਕਿਲੋਮੀਟਰ ਹੈ। ਸਲੀਪਰ ਕਰਵਾਇਆ ਦੋ ਸੌ ਤੇ ਸਿਰਫ ਪੈਂਹਠ ਰੁਪਏ ਦਾ, ਤੇ ਜੇ ਇਹੀ ਆਪਾਂ ਜਨਰਲ ਦੇ ਵਿੱਚ ਜਾਣਾ ਹੋਵੇ ਤਾਂ ਇੱਕ ਸੌ ਬੱਤੀ ਰੁਪਏ। ਤੇ ਜੇ ਆਪਾਂ ਇਹੀ ਸਫ਼ਰ ਹੈ ਜਿਹੜਾ ਬੱਸਾਂ ਰਾਹੀਂ ਜਾਂ ਜਹਾਜ਼ ਰਾਹੀਂ ਕਰਨਾ ਹੋਵੇ ਤਾਂ ਕਿੰਨਾ ਮਹਿੰਗਾ ਹੋਵੇ। ਸੋ ਇੰਡੀਆ ਵੱਲੋਂ ਬਹੁਤ ਵਧੀਆ ਇਹ ਜਿਹੜੀ ਹੈਗੀ ਆ ਸਹੂਲਤ ਦਿੱਤੀ ਜਾਂਦੀ ਹੈ ਇੰਡੀਅਨ ਰੇਲਵੇ।
ਇਹਨਾਂ ਦਾ ਬਜਟ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਵੀ ਬਹੁਤ ਵਧੀਆ ਰਹਿੰਦਾ, ਪਲੱਸ 'ਚ ਹੀ ਰਹਿੰਦੇ ਆ ਇਹ। ਬਾਕੀ ਤਾਂ ਹੁਣ ਤੁਹਾਨੂੰ ਪਤਾ ਸਾਰੇ ਜਿਹੜੇ ਹੈਗੇ ਆ, ਜਿੰਨੇ ਵੀ ਸੇਵਾਵਾਂ ਹੈਗੀਆਂ ਘਾਟੇ 'ਚ ਹੀ ਚੱਲਦੀਆਂ ਰਹਿੰਦੀਆਂ, ਪਰ ਇਹ ਇਹੋ ਜਿਹਾ ਜਿਹੜਾ ਪ੍ਰੋਜੈਕਟ ਆ ਇੰਡੀਆ ਦਾ ਜਿਹੜਾ ਕਿ ਘਾਟੇ ਦੇ ਵਿੱਚ ਘੱਟ ਹੁੰਦਾ। ਸੋ ਠੀਕ ਹੈ ਜੀ, ਇਹ ਸੀ ਜੀ ਛੋਟੀ ਜੀ ਨੌਲੇਜ। ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਲਿਓ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਜੀ।